ਤੁਸੀਂ ਦੇਖ ਰਹੇ ਹੋ Grievance Stories ਤੇ ਮੈਂ ਕੁਸ਼ਾਗਰ ਹੋ ਗਿਆ। ਗੱਲ ਕਰੀਏ, ਇਸ ਵੇਲੇ ਸਭ ਤੋਂ ਸੁਰਖੀਆਂ ਦਾ ਮਾਮਲਾ ਬਣਿਆ ਹੋਇਆ Bangladesh, ਕਿਉਂਕਿ Bangladesh ਦੇ ਵਿੱਚ ਬਗਾਵਤ ਸ਼ੁਰੂ ਹੋ ਚੁੱਕੀ ਹੈ। ਹੋਰ ਤੇ ਹੋਰ ਗੱਲ ਕਰੀਏ, ਉੱਥੇ ਦੀ ਸਰਕਾਰ ਜਿਹੜੀ ਡਿੱਗ ਚੁੱਕੀ ਹੈ, sheikh hasina ਇਸ ਵੇਲੇ ਇੰਡੀਆ ਦੇ ਵਿੱਚ ਮੌਜੂਦ ਹੈ ਤੇ ਯੂਕੇ ਦੇ ਵੀਜ਼ਾ ਦੀ ਜਿਹੜੀ ਰਿਪੋਰਟ ਹੈਗੀ sheikh hasina ਦੀ, ਜਾਂ ਕਹਿ ਲਈਏ ਕਿ ਫਾਈਲ ਹੈ, ਉਹ ਔਨ ਹੋਲਡ ਪਈ ਹੈ, ਕਿਉਂਕਿ ਯੂਕੇ ਗਵਰਨਮੈਂਟ ਨੇ ਇਹ ਫੈਸਲਾ ਦੇ ਦਿੱਤਾ ਹੈ ਕਿ ਅਸੀਂ sheikh hasina ਨੂੰ ਉਦੋਂ ਹੀ ਜਿਹੜੀ ਕਹਿ ਸਕਦੇ ਹਾਂ ਕਿ ਵੀਜ਼ਾ ਦੇਵਾਂਗੇ ਜਦ ਤੱਕ ਇਹ ਪੂਰੀ ਇਨਵੈਸਟੀਗੇਸ਼ਨ ਨਹੀਂ ਹੋ ਜਾਂਦੀ ਕਿ ਕਿਸ ਤਰ੍ਹਾਂ ਇਹ ਬਗਾਵਤ ਸ਼ੁਰੂ ਹੋਈ ਹੈ ਤੇ ਹੁਣ ਉੱਥੇ ਦੇ ਕੀ ਕਗਾਰ ਬੋਲ ਰਹੇ ਨੇ। ਗੱਲ ਕਰੀਏ, ਇਸ ਦੇ ਵਾਸਤੇ ਤੁਹਾਨੂੰ ਬਰੀਕੀ ਦੇ ਵਿੱਚ ਦੱਸਾਂਗੇ ਕਿ ਕੀ ਪੂਰੇ Bangladesh ਦੇ ਵਿੱਚ ਇਸ ਵੇਲੇ ਚੱਲ ਰਿਹਾ ਜਾਂ ਕਿੱਥੋਂ ਇਹ ਮਾਮਲਾ ਸ਼ੁਰੂ ਹੁੰਦਾ ਸਰਕਾਰ ਡਿੱਗਣ ਦਾ। ਪਰ ਉਸ ਤੋਂ ਪਹਿਲਾਂ ਤੁਹਾਨੂੰ ਥੋੜਾ ਜਿਹਾ ਹਿਸਟਰੀ ਦੇ ਵਿੱਚ ਜਾਣਾ ਪਏਗਾ। ਹਿਸਟਰੀ ਤੁਹਾਨੂੰ ਸਮਝਾ ਦਈਏ ਕਿ Bangladesh ਦੀ ਕੀ ਬੋਲਦੀ ਹੈ। ਹਿਸਟਰੀ ਇਹ ਦੱਸਦੀ ਹੈ ਕਿ ਜਦੋਂ ਇੰਡੀਆ ਤੇ ਪਾਕਿਸਤਾਨ ਵੱਖ ਹੋਏ ਸੀਗੇ, ਉਸ ਦੇ ਵਿੱਚ ਈਸਟ ਪਾਕਿਸਤਾਨ ਜਿਹੜਾ ਹੈਗਾ Bangladesh ਨੂੰ ਮੰਨਿਆ ਜਾਂਦਾ ਸੀਗਾ ਤੇ ਜਿਹੜਾ ਪੰਜਾਬ ਦੇ ਨਾਲ ਪਾਕਿਸਤਾਨ ਲੱਗਦਾ ਹੈ, ਉੱਥੇ ਇੱਕ ਵੈਸਟ ਪਾਕਿਸਤਾਨ ਦਾ ਨਾਮ ਦਿੱਤਾ ਗਿਆ ਸੀਗਾ, ਜਿਸ ਨੂੰ ਹੁਣ ਸਿੰਪਲ ਤੌਰ ਤੇ ਕਹਿ ਸਕਦੇ ਹਾਂ ਕਿ ਪਾਕਿਸਤਾਨ ਕਿਹਾ ਜਾਂਦਾ ਹੈ। ਪਾਕਿਸਤਾਨ ਦੇ ਵਿੱਚ ਇੱਕ ਪਾਰਟੀ ਸੀਗੀ, Bangladesh ਦੇ ਵਿੱਚ ਇੱਕ ਪਾਰਟੀ ਸੀ, ਜਿਸ ਨੂੰ ਕਿ ਈਸਟ ਪਾਕਿਸਤਾਨ ਕਿਹਾ ਜਾਂਦਾ ਸੀਗਾ। ਜਿਹੜੀ ਇਸ ਵੇਲੇ ਪਾਕਿਸਤਾਨ ਮੌਜੂਦ ਹੈ, ਉੱਥੇ ਦੀ ਪਾਰਟੀ ਦੀ ਜਿਹੜੀ ਬਹੁਮਤ ਸੀਗੀ ਉਹ ਘੱਟ ਸੀਗੀ ਉਸ ਵੇਲੇ, ਕਹਿ ਲਈਏ ਕਿ ਜਦੋਂ ਉੱਥੇ ਇੱਕ ਜਨਰਲ ਇਲੈਕਸ਼ਨ ਹੁੰਦੀ ਨੇ 1990 ਦੇ 1970 ਦੇ ਵਿੱਚ, ਤੇ ਜਦੋਂ ਉੱਥੇ ਹੀ ਕਹਿ ਲਈਏ ਕਿ ਈਸਟ ਪਾਕਿਸਤਾਨ ਮਤਲਬ ਕਿ Bangladesh ਦੇ ਵਿੱਚ ਇਹੀ ਸੇਮ ਇਲੈਕਸ਼ਨਾਂ ਹੁੰਦੀਆਂ ਨੇ, ਤਾਂ ਉੱਥੇ 162 ਸੀਟਾਂ ਦੇ ਵਿੱਚੋਂ 160 ਸੀਟਾਂ ਦੂਸਰੀ ਪਾਰਟੀ ਜਿੱਤ ਜਾਂਦੀ ਹੈ Bangladesh ਦੇ ਵਿੱਚ। ਜਿਸ ਤੋਂ ਬਾਅਦ ਹੁਣ ਜਿਹੜਾ ਕਹਿ ਲਈਏ ਕਿ ਲੀਗਲ ਤੌਰ ਤੇ ਜਿਹੜਾ ਰੂਲ ਕਰਨਾ ਬਣਦਾ ਸੀਗਾ, ਉਹ ਬਣਦਾ ਸੀਗਾ ਈਸਟ ਪਾਕਿਸਤਾਨ ਦਾ, ਮਤਲਬ ਕਿ Bangladesh ਦਾ ਪਾਕਿਸਤਾਨ ਉੱਤੇ ਰੂਲ ਕਰਨਾ। ਪਰ ਇਸ ਚੀਜ਼ ਦੀ ਬਗਾਵਤ ਹੋਣੀ ਸ਼ੁਰੂ ਹੋ ਗਈ ਤੇ ਇਸ ਚੀਜ਼ ਤੋਂ ਇਨਕਾਰਨਾ ਜਿਹੜਾ ਸ਼ੁਰੂ ਹੋ ਚੁੱਕਿਆ ਸੀਗਾ ਪਾਕਿਸਤਾਨ ਦੇ ਵਿੱਚ, ਜਿਸ ਦੇ ਚੱਲਦਿਆਂ sheikh hasina ਦੇ ਫਾਦਰ ਸੀਗੇ ਜਿਹੜੇ ਉਹ 160 ਸੀਟਾਂ ਜਿੱਤੇ ਸੀਗੇ, ਉਹਨਾਂ ਵੱਲੋਂ ਕਿਹਾ ਗਿਆ ਕਿ ਫਿਰ ਕਿਉਂ ਨਾ ਆਪਾਂ ਇੱਕ ਆਪਣਾ ਵੱਖਰਾ ਦੇਸ਼ ਹੀ ਬਣਾ ਲਈਏ। ਉਹ ਦੇਸ਼ ਦਾ ਨਾਮ ਪਿਆ Bangladesh. Bangladesh ਦੀ ਫਿਰ ਜਦੋਂ ਇੰਡੀਆ ਨੇ ਕਾਫੀ ਮਦਦ ਕਰਨੀ ਸ਼ੁਰੂ ਕਰ ਦਿੱਤੀ ਸੀ ਫੰਡਸ ਵੱਲੋਂ, ਹੋਰ ਵੀ ਕਈ ਮੌਕਿਆਂ ਦੇ ਵਿੱਚ ਕਾਫੀ ਵੱਧ ਚੜ੍ਹ ਕੇ ਹਿੱਸਾ ਲੈਂਦਾ ਸੀ ਇੰਡੀਆ Bangladesh ਦੀ ਜਿਹੜੀ ਪਾਵਰਟੀ ਆ, ਕਹਿ ਲਈਏ ਕਿ ਉੱਥੇ ਦੇ ਜਿਹੜੇ ਫੰਡਸ ਦੇਣ ਵਾਸਤੇ। ਪਰ ਮਾਮਲਾ ਇਹ ਸ਼ੁਰੂ ਹੋਇਆ ਕਿ sheikh hasina ਦੇ ਜਦੋਂ ਫਾਦਰ ਨੇ ਇੱਕ ਸਪੈਸ਼ਲ ਕੋਟਾ ਰੱਖਿਆ ਗਿਆ, ਇਹ ਸਭ ਮਾਮਲਾ ਕੋਟਾ ਦੇ ਨਾਲ ਹੀ ਜੁੜਿਆ ਹੈ। ਕੋਟਾ ਇਹ ਰੱਖਿਆ ਗਿਆ ਸੀਗਾ ਕਿ ਜਿਹੜੇ ਫਰੀਡਮ ਫਾਈਟਰ ਨੇ Bangladesh ਨੂੰ ਇੰਡੀਪੈਂਡੈਂਟ ਕਰਨ ਵਾਲੇ, ਜਿਹੜੇ ਉਹਨਾਂ ਦੇ ਬੱਚੇ ਨੇ ਜਾਂ ਉਹਨਾਂ ਦੇ ਪੋਤੇ ਨੇ, ਉਹਨਾਂ ਨੂੰ ਕੁਝ ਪਰਸੈਂਟ ਹਿੱਸਾ ਕਹਿ ਲਈਏ ਕਿ ਸਿਵਲ ਸਰਵਿਸਿਜ਼ ਦੇ ਵਿੱਚ ਦਿੱਤਾ ਜਾਏਗਾ। ਇੰਨੇ ਜਿਹੜੀ ਭਰਤੀ ਹੈਗੀ, ਇੰਨੇ ਪ੍ਰਤੀਸ਼ਤ ਉਹ ਕਹਿ ਲਈਏ ਕਿ ਸਿਵਲ ਸਰਵਿਸਿਜ਼ ਦੇ ਵਿੱਚ ਉਹਨਾਂ ਨੂੰ ਦਿੱਤੀ ਜਾਏਗੀ। ਪਰ ਜਿਸ ਦੇ ਚੱਲਦਿਆਂ ਉੱਥੇ Bangladesh ਦੇ ਇਸ ਵੇਲੇ ਮੌਜੂਦ ਜਿਹੜੇ Islamist most of the majority student ਸੀਗੇ, ਜਿਹੜੇ ਕਿ ਅਨਇੰਪਲੋਇਡ ਸੀਗੇ, ਉਹ ਇਸ ਚੀਜ਼ ਦੀ ਵਿਰੋਧ ਜਤਾਉਂਦੇ ਆ। ਵਿਰੋਧ ਜਤਾਉਂਦੇ ਉਹਨਾਂ ਨੇ ਇੱਕ ਹਾਈ ਕੋਰਟ Bangladesh ਦੇ ਵਿੱਚ ਪਟੀਸ਼ਨ ਪਾਈ। ਉਹ ਪਟੀਸ਼ਨ ਵੀ ਹਾਈ ਕੋਰਟ ਨੇ ਰਿਜੈਕਟ ਕਰਤੀ, ਜਿਸ ਤੋਂ ਬਾਅਦ ਇੱਕ ਬਹੁਤ ਵੱਡਾ ਮੈਜੋਰਟੀ ਆਫ ਪ੍ਰੋਟੈਸਟ ਚੱਲਿਆ ਉਹਨਾਂ ਸਟੂਡੈਂਟਸ ਵੱਲੋਂ। ਸਕਰੀਨ ਤੇ ਤੁਸੀਂ ਇਹ ਤਸਵੀਰਾਂ ਵੀ ਦੇਖ ਪਾ ਰਹੇ ਹੋਵੋਗੇ ਕਿ ਕਿਸ ਤਰ੍ਹਾਂ ਇਹ ਪ੍ਰੋਟੈਸਟ ਦੀਆਂ ਤਸਵੀਰਾਂ ਤੁਹਾਨੂੰ ਦਿਖਾਈ ਦੇ ਰਹੀਆਂ ਨੇ।
ਮਾਮਲਾ ਫਿਰ ਇਧਰੋਂ ਹੀ ਸ਼ੁਰੂ ਹੋਣਾ ਸ਼ੁਰੂ ਹੋ ਜਾਂਦਾ ਹੈ ਕਿ ਬਗਾਵਤ ਇਸ ਤਰ੍ਹਾਂ ਸ਼ੁਰੂ ਹੁੰਦੀ ਹੈ ਕਿ ਪ੍ਰੋਟੈਸਟ ਕਰਨ ਤੋਂ ਬਾਅਦ ਜਦੋਂ sheikh hasina ਤੱਕ ਇਹ ਮਾਮਲਾ ਪਹੁੰਚਦਾ ਹੈ ਤਾਂ sheikh hasina ਵੱਲੋਂ ਕਿਹਾ ਜਾਂਦਾ ਹੈ ਕਿ ਇਹ ਜਿਹੜਾ ਕੋਟਾ ਹੈਗਾ ਉਹ ਬਿਲਕੁਲ ਜਾਇਜ਼ ਹੈ, ਇਹਦੇ ਵਿੱਚ ਕੁਝ ਵੀ ਨਜਾਇਜ਼ ਨਹੀਂ ਹੈ ਤੇ ਇਹ ਇਸੇ ਤਰ੍ਹਾਂ ਚੱਲਦਾ ਰਹੇਗਾ। ਜਿਹਦੇ ਚਲਦਿਆਂ ਪ੍ਰੋਟੈਸਟ ਦਿਨ ਪ੍ਰਤੀ ਦਿਨ ਵੱਧਦਾ ਰਿਹਾ ਤੇ ਮਨਾਂ ਦੇ ਵਿੱਚ ਜਿਹੜਾ ਰੋਸ਼ ਹੈ ਜਾਂ ਕਹਿ ਲਈਏ ਗੁੱਸਾ ਪੈਦਾ ਹੁੰਦਾ ਰਿਹਾ ਉੱਥੇ ਦੇ ਜਿਹੜੇ ਸਟੂਡੈਂਟ ਸੀਗੇ ਅਨਇੰਪਲੋਇਡ। ਪਰ ਮਾਮਲਾ ਇਕੱਲੇ ਉਰੇ ਹੀ ਨਹੀਂ ਖਤਮ ਹੋ ਰਿਹਾ ਹੈ। ਇਸ ਤੋਂ ਬਾਅਦ ਕਹਿ ਲਈਏ ਕਿ ਇੰਡੀਆ ਨੂੰ ਸਿੱਧੇ ਤੌਰ ਤੇ ਕਹਿ ਲਈਏ ਕਿ sheikh hasina ਪ੍ਰਮੋਟ ਕਰਦੀ ਸੀ ਜਾਂ ਉਹਨਾਂ ਇੰਡੀਆ ਦੇ ਨਾਲ ਕਹਿ ਲਈਏ ਕਿ ਵੱਧ ਚੜ੍ਹ ਕੇ ਹਿੱਸਾ ਲੈਂਦੇ ਸੀਗੇ, ਜਿਸ ਦੇ ਚਲਦੇ ਕਈ ਰਿਪੋਰਟਾਂ ਇਹ ਵੀ ਦੱਸਦੀਆਂ ਨੇ ਕਿ ਹੁਣ ਤੱਕ sheikh hasina 4 ਤੋਂ 5 ਵਾਰ ਇੰਡੀਆ ਦੇ ਵਿੱਚ ਆ ਚੁੱਕੀ ਹੈ। sheikh hasina ਕਹਿ ਲਈਏ ਕਿ 2024 ਦੇ ਵਿੱਚ ਹੀ ਤਕਰੀਬਨ ਸੂਤਰਾਂ ਮੁਤਾਬਕ ਮਿਲੀ ਜਾਣਕਾਰੀ ਅਨੁਸਾਰ 2 ਵਾਰ ਇੰਡੀਆ ਦੇ ਵਿੱਚ ਆ ਚੁੱਕੀ ਹੈ ਪੀਐਮ ਨਰਿੰਦਰ ਮੋਦੀ ਨੂੰ ਮਿਲਣ ਵਾਸਤੇ, ਤੇ ਹੁਣ ਤੀਸਰੀ ਵਾਰ ਜਦੋਂ ਹੁਣ ਇੰਡੀਆ ਦੇ ਵਿੱਚ ਉਰੇ ਹੀ ਰੁਕੇ ਪਏ ਆ, ਕਿਉਂਕਿ ਉਹਨਾਂ ਨੂੰ ਜਿਹੜਾ ਕਹਿ ਲਈਏ ਕਿ ਯੂਕੇ ਦਾ ਵੀਜ਼ਾ ਹਾਲੇ ਤੱਕ ਅਪਰੂਵ ਨਹੀਂ ਹੋਇਆ, ਫਾਈਲ ਹੋਲਡ ਤੇ ਪਈ ਹੈ। ਉੱਥੇ ਹੀ ਗੱਲ ਕਰੀਏ ਇਸ ਵੇਲੇ ਜਿਹੜਾ bangladesh ਦਾ ਹਾਲ ਦੱਸ ਰਿਹਾ ਉਹੀ ਹੈ ਕਿ ਉੱਥੇ ਕਈ ਵੀਡੀਓ ਇਹ ਵੀ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਕਿਉਂਕਿ ਉਹ ਦੋ ਤਰਫੀਆਂ ਵੀਡੀਓ ਨੇ, ਜਿਹਦੇ ਵਿੱਚ ਇੱਕ ਪਾਸੇ ਹਿੰਦੂਆਂ ਨੂੰ ਮਾਰਿਆ ਜਾ ਰਿਹਾ, ਕੁੱਟਿਆ ਜਾ ਰਿਹਾ, ਮੰਦਰਾਂ ਨੂੰ ਤੋੜਿਆ ਜਾ ਰਿਹਾ, ਤੇ ਦੂਜੇ ਪਾਸੇ ਇੱਕ ਵੀਡੀਓ ਇਹ ਵੀ ਨਿਕਲ ਕੇ ਆ ਰਹੀ ਹੈ, ਤੁਸੀਂ ਦੋਵੇਂ ਸਕਰੀਨਾਂ ਉੱਤੇ ਦੇਖ ਪਾ ਰਹੇ ਹੋਵੋਗੇ ਕਿ ਇੱਕ ਵੀਡੀਓ ਇਹ ਵੀ ਦਰਸਾ ਰਹੀ ਹੈ ਕਿ ਕਿਸ ਤਰ੍ਹਾਂ ਜਿਹੜੇ ਮੁਸਲਿਮਸ ਨੇ ਉਹ ਮੰਦਰਾਂ ਦੇ ਬਾਹਰ ਬੈਠ ਕੇ ਹਿੰਦੂਆਂ ਨੂੰ ਬਚਾਉਣ ਵਾਸਤੇ, ਉਹਨਾਂ ਨੂੰ ਪ੍ਰੋਟੈਕਸ਼ਨ ਦੇਣ ਵਾਸਤੇ ਉੱਥੇ ਹੀ ਬੈਠ ਕੇ ਉਹਨਾਂ ਦੀ ਮਦਦ ਕਰ ਰਹੇ ਨੇ। ਪਰ ਮਾਮਲਾ ਹੁਣ ਦੋ ਤਰਫਾ ਹੋ ਚੁੱਕਿਆ, ਦੋ ਤਰਫਾ ਇਸ ਕਦਰ ਹੋ ਚੁੱਕਿਆ ਹੈ ਕਿ ਉੱਥੇ ਦੇ ਜਿਹੜੀ ਕੁਝ ਨਿਊਜ਼ ਵੈਬਸਾਈਟਸ ਹੈਗੀਆਂ ਨੇ ਜਾਂ ਓਵਰਆਲ ਵਰਲਡ ਦੀ ਨਿਊਜ਼ ਵੈਬਸਾਈਟਸ ਨੇ, ਉਹ ਇਹੀ ਚੀਜ਼ ਦਾ ਦਾਅਵਾ ਕਰ ਰਹੀਆਂ ਨੇ ਕਿ ਇਸ ਵੇਲੇ ਉੱਥੇ ਜਿਹੜੇ ਹਾਲ ਨੇ ਉਹ ਬਹੁਤ ਖਰਾਬ ਹੋ ਚੁੱਕੇ ਨੇ ਤੇ ਜਿਹੜੇ ਹਿੰਦੂਆਂ ਨੂੰ ਉੱਥੇ ਮਾਰੇ ਜਾਣ ਦੀ ਰਿਪੋਰਟਾਂ ਬਾਰ-ਬਾਰ ਸਾਹਮਣੇ ਆ ਰਹੀਆਂ ਨੇ। ਪਰ ਕੀ ਸੱਚ ਹੈ ਕੀ ਝੂਠ ਹੈ ਇਸ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ ਹਲੇ ਤੱਕ, ਕਿਉਂਕਿ ਵੀਡੀਓ ਹੀ ਸਿਰਫ ਨਿਕਲ ਕੇ ਸਾਹਮਣੇ ਆ ਰਹੀ ਹੈ, ਅਫੀਸ਼ੀਅਲ ਰਿਪੋਰਟ ਹਲੇ ਤੱਕ ਕੋਈ ਵੀ ਸਾਹਮਣੇ ਨਹੀਂ ਆਈ। ਗੱਲ ਕਰੀਏ ਉੱਥੇ ਹੀ ਮਾਮਲਾ ਉਰੇ ਤੱਕ ਤਾਂ ਪਹੁੰਚ ਚੁੱਕਿਆ ਸੀਗਾ ਕਿ ਬਗਾਵਤ ਹੋਣੀ ਸ਼ੁਰੂ ਹੋ ਗਈ। ਇਸ ਦੇ ਵਿੱਚ ਹੁਣ ਕਹਿ ਲਈਏ ਕਿ ਦੂਸਰੀ ਧਿਰ ਨੂੰ ਜਾਂ ਦੂਸਰੀ ਪੋਲੀਟੀਕਲ ਪਾਰਟੀ ਨੂੰ ਸਿੱਧੇ ਤੌਰ ਤੇ ਫਾਇਦਾ ਹੋਣਾ ਸ਼ੁਰੂ ਹੋ ਚੁੱਕਿਆ ਹੈ, ਕਿਉਂਕਿ ਹੁਣ ਦੂਸਰੀ ਸਰਕਾਰ ਉਹਨਾਂ ਦੀ ਬਣੇਗੀ। ਇਸ ਤੋਂ ਬਾਅਦ ਇੰਡੀਆ ਨੂੰ ਕਈ ਨੁਕਸਾਨ ਝੇਲਣ ਨੂੰ ਮਿਲ ਸਕਦੇ ਨੇ, ਕਿਉਂਕਿ ਉੱਥੇ ਦੇ ਕਈ ਇਸਲਾਮਿਸਟ ਸਿੱਧੇ ਤੌਰ ਤੇ ਕਹੀਏ ਤਾਂ ਇੰਡੀਆ ਦੇ ਬਾਰੇ ਬਹੁਤ ਮਾੜਾ ਚੰਗਾ ਬੋਲਦੇ ਨੇ। ਗੱਲ ਹੁਣ ਇਹ ਵੀ ਹੈ ਇੱਕ ਸੋਚਣ ਵਾਲੀ ਕਿ ਆਖਰ ਜੇ ਇੰਨੀ ਵੱਡੀ ਬਗਾਵਤ ਹੋ ਚੁੱਕੀ ਹੈ, sheikh hasina ਵਾਪਸ ਤਾਂ ਨਹੀਂ ਜਾ ਸਕਦੀ ਜੇਕਰ ਉਸ ਨੂੰ ਯੂਕੇ ਦੀ ਅਸਾਈਲਮ ਨਹੀਂ ਮਿਲਦੀ। ਕਹਿ ਲਈਏ ਕਿ ਯੂਕੇ ਦੀ ਅਸਾਈਲਮ ਇਸ ਕਦਰ ਮਿਲਦੀ ਹੈ ਕਿ ਜੇਕਰ ਤੁਹਾਨੂੰ ਤੁਹਾਡੇ ਦੇਸ਼ ਦੇ ਵਿੱਚ ਖਤਰਾ ਹੈ, ਜਾਨ ਦਾ ਖਤਰਾ ਹੈ, ਤਾਂ ਤੁਸੀਂ ਯੂਕੇ ਦੇ ਰੈਜ਼ੀਡੈਂਟ ਜਾਂ ਕਹਿ ਲਈਏ ਕਿ ਉੱਥੇ ਦੀ ਪੀਆਰ ਲੈ ਸਕਦੇ ਹੋ ਐਜ਼ ਅ ਅਸਾਈਲਮ। ਪਰ ਜੇਕਰ ਉੱਥੇ ਵੀ ਨਹੀਂ ਮਿਲਦੀ ਤਾਂ ਆਖਰ sheikh hasina ਜਾਏਗੀ ਕਿੱਧਰ? ਬੜੇ ਵੱਡੇ ਸਵਾਲ ਨੇ। ਹਾਲਾਂਕਿ sheikh hasina ਨੂੰ ਸਿਰਫ 45 ਮਿੰਟ ਪਹਿਲਾਂ ਹੀ ਉਹਨਾਂ ਦੀ ਸਿਕਿਉਰਿਟੀ ਅਲਰਟ ਵੱਲੋਂ ਮੈਸੇਜ ਆਇਆ ਸੀ ਕਿ 45 ਮਿੰਟਾਂ ਦੇ ਵਿੱਚ ਵਿੱਚ ਤੁਸੀਂ ਉਰੋਂ ਨਿਕਲ ਜਾਓ, ਨਹੀਂ ਤਾਂ ਤੁਹਾਨੂੰ ਜਿਹੜਾ ਜਾਨ ਦਾ ਖਤਰਾ ਹੋ ਸਕਦਾ ਹੈ। ਸੋ ਇਹ ਹੈ ਪੂਰਾ ਮਾਮਲਾ bangladesh ਦੇ ਵਿੱਚ ਇਸ ਵੇਲੇ ਕੀ ਹਾਲ ਚੱਲ ਰਿਹਾ ਉਹ ਅਸੀਂ ਤੁਹਾਨੂੰ ਦੱਸ ਚੁੱਕੇ ਹਾਂ, ਤੇ ਕਿੱਥੋਂ ਇਹ ਬਗਾਵਤ ਸ਼ੁਰੂ ਹੋਈ ਹੈ ਤੇ ਕਿੱਥੇ ਆ ਕੇ ਹੁਣ ਖੜ ਰਹੀ ਹੈ ਇਹ ਵੀ ਤੁਹਾਨੂੰ ਦੱਸ ਚੁੱਕੇ ਹਾਂ। ਜਲਦ ਮਿਲਾਂਗੇ ਹੋਰ ਨਵਾਂ ਤੇ ਤਾਜ਼ਾ ਅਪਡੇਟ ਲੈ ਕੇ, ਜੁੜੇ ਰਹੋ Grievance Stories ਦੇ ਨਾਲ। ਤੇ ਜੇਕਰ ਅਜਿਹੀ ਖਾਸ ਐਕਸਕਲੂਸਿਵ ਸਟੋਰੀ ਤੁਹਾਨੂੰ ਪਸੰਦ ਆਈ ਹੈ ਤਾਂ ਆਪਣਾ ਦੋਸਤਾਂ ਮਿੱਤਰਾਂ ਨਾਲ ਜਰੂਰ ਸ਼ੇਅਰ ਕਰਿਓ ਤੇ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।